ਚੰਦੂਮਾਜਰਾ ਸਾਹਿਬ, ਸਵਾਲ ਕਾਫੀ ਖੜੇ ਹੋ ਜਾਂਦੇ ਨੇ, ਖੇਤਰੀ ਪਾਰਟੀ ਹੋਣ ਕਰਕੇ ਹੁੰਦੇ ਨੇ ਜਾਂ ਪੰਥਕ ਪਾਰਟੀ ਹੋਣ ਕਰਕੇ ਹੁੰਦੇ ਨੇ?
ਕੁਦਰਤੀ ਤੌਰ ਤੇ ਖੇਤਰੀ ਪਾਰਟੀ ਵੀ ਆ, ਪੰਥਕ ਪਾਰਟੀ ਵੀ ਆ, ਲੋਕਾਂ ਨੂੰ ਅਪੇਕਸ਼ਾਵਾਂ ਵੀ ਸ਼੍ਰੋਮਣੀ ਅਕਾਲੀ ਦਲ ਤੇ ਨੇ, ਤੇ ਇਸੇ ਕਰਕੇ ਕਾਰਨ ਕੀ ਰਹੇ ਨੇ, ਨਤੀਜਾ ਇਹ ਕਿਉਂ ਆਇਆ, ਇਹਦੇ ਹੱਲ ਲੱਭਣੇ ਪੈਣਗੇ। ਕਾਰਨ ਵੀ ਲੱਭਣੇ ਪੈਣਗੇ, ਹੱਲ ਵੀ ਲੱਭਣੇ ਪੈਣਗੇ।
ਕਈ ਕਈ ਜਗ੍ਹਾਵਾਂ ਦੇ ਉੱਪਰ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਕਿ ਜ਼ਮਾਨਤ ਵੀ ਨਹੀਂ ਬਚ ਪਾਈ, ਕਿਉਂਕਿ ਤੁਹਾਡਾ
ਚਲੋ ਨਤੀਜਾ ਕਈ ਕਈ ਜਗ੍ਹਾ ਤੇ ਨਹੀਂ, ਜ਼ਿਆਦਾਤਰ ਇਸ ਤਰ੍ਹਾਂ ਦੀ ਗੱਲ ਜਿਹੜੀ ਹੋਈ ਆ ਉਹੀ ਕਾਰਨ ਲੱਭਣੇ ਆ।
ਜਿਹੜੀ ਜਿਹੜੀ ਸੀਟ ਨੂੰ ਲੈ ਕੇ ਕਾਫੀ ਚਰਚਾ 'ਚ ਰਹੀ ਸ਼੍ਰੋਮਣੀ ਅਕਾਲੀ ਦਲ, ਵਿਰਸਾ ਸਿੰਘ ਵਲਟੋਹਾ ਵਾਲੀ ਸੀਟ ਨੂੰ ਲੈ ਕੇ, ਉਸ ਤੇ ਕੋਈ ਗੱਲਬਾਤ ਹੋਈ?
ਨਹੀਂ, ਸਾਰੀਆਂ ਸੀਟਾਂ ਤੇ ਹੀ ਮਤਲਬ ਆਪਣੀ ਆਪਣੀ ਸਾਰਿਆਂ ਨੇ ਰਾਜ ਕਹਾਣੀ ਸੁਣਾਈ ਆ।
ਸਾਢੇ ਛੇ ਘੰਟੇ ਮੀਟਿੰਗ ਚੱਲੀ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਆ ਤੇ ਪੰਜਾਬ ਦੀ ਖੇਤਰੀ ਪਾਰਟੀ ਦੇ ਉੱਪਰ ਕਾਫੀ ਸਵਾਲ ਖੜੇ ਹੋਏ ਨੇ, ਕਿਉਂਕਿ ਲੋਕਾਂ ਨੇ ਵੀ ਕਰੇ ਨੇ, ਮੀਡੀਆ ਨੇ ਵੀ ਸਵਾਲ ਖੜੇ ਕਰੇ ਨੇ। ਚੰਦੂਮਾਜਰਾ ਸਾਹਿਬ, ਸਵਾਲ ਕਾਫੀ ਖੜੇ ਹੋ ਜਾਂਦੇ ਨੇ, ਖੇਤਰੀ ਪਾਰਟੀ ਹੋਣ ਕਰਕੇ ਹੁੰਦੇ ਨੇ ਜਾਂ ਪੰਥਕ ਪਾਰਟੀ ਹੋਣ ਕਰਕੇ ਹੁੰਦੇ ਨੇ?
ਕੁਦਰਤੀ ਤੌਰ ਤੇ ਖੇਤਰੀ ਪਾਰਟੀ ਵੀ ਆ, ਪੰਥਕ ਪਾਰਟੀ ਵੀ ਆ, ਲੋਕਾਂ ਨੂੰ ਅਪੇਕਸ਼ਾਵਾਂ ਵੀ ਸ਼੍ਰੋਮਣੀ ਅਕਾਲੀ ਦਲ ਤੇ ਨੇ। ਔਰ ਉਸ ਸਮੇਂ ਜਦੋਂ ਦੇਸ਼ 'ਚ ਖੇਤਰੀ ਪਾਰਟੀਆਂ ਦਾ ਭਾਰ ਸਾਹਮਣੇ ਆ ਰਿਹਾ ਹੋਵੇ, ਮਜ਼ਬੂਤ ਹੋ ਕੇ ਸਾਹਮਣੇ ਆ ਰਹੀਆਂ ਹੋਣ, ਸ਼੍ਰੋਮਣੀ ਅਕਾਲੀ ਦਲ ਸਭ ਤੋਂ ਪੁਰਾਣੀ ਪਾਰਟੀ ਹੋਵੇ ਤੇ ਉਸ ਪਾਰਟੀ ਨੂੰ ਮਤਲਬ ਮੁੜ ਕੇ ਫਰੰਟ ਲਾਈਨ ਤੇ ਲਿਆਉਣਾ ਜਿਹੜਾ ਇਹ ਪਾਰਟੀ ਦੀ ਲੀਡਰਸ਼ਿਪ ਦੀ ਡਿਊਟੀ ਆ। ਤੇ ਇਸੇ ਕਰਕੇ ਕਾਰਨ ਕੀ ਰਹੇ ਨੇ, ਨਤੀਜਾ ਇਹ ਕਿਉਂ ਆਇਆ, ਇਹਦੇ ਹੱਲ ਲੱਭਣੇ ਪੈਣਗੇ, ਕਾਰਨ ਵੀ ਲੱਭਣੇ ਪੈਣਗੇ, ਹੱਲ ਵੀ ਲੱਭਣੇ ਪੈਣਗੇ। ਇਹ ਅੱਡ ਅੱਡ ਰਾਵਾਂ ਦੇ ਕੇ ਪਾਰਟੀ ਪ੍ਰਧਾਨ ਨੂੰ ਕੋਈ ਠੋਸ ਵਿਆਪਕ ਰਣਨੀਤੀ ਤੈਅ ਕਰਕੇ, ਨੀਤੀ ਤੈਅ ਕਰਕੇ ਇੱਕ ਡਰਾਫਟ ਤਿਆਰ ਕੀਤਾ ਜਾਊਗਾ, ਫਿਰ ਫਾਰਮਲ ਮੀਟਿੰਗ ਸੱਦ ਕੇ ਉਹਦੇ 'ਚ ਪਾਸ ਕੀਤਾ ਜਾਊਗਾ, ਫਿਰ ਉਹਦੇ 'ਤੇ ਪਾਰਟੀ ਸਟੈਂਡ ਕਰੇ।
ਕਈ ਕਈ ਜਗ੍ਹਾਵਾਂ ਦੇ ਉੱਪਰ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਕਿ ਜ਼ਮਾਨਤ ਵੀ ਨਹੀਂ ਬਚ ਪਾਈ, ਕਿਉਂਕਿ ਤੁਹਾਡਾ
ਚਲੋ ਨਤੀਜਾ ਕਈ ਕਈ ਜਗ੍ਹਾ ਤੇ ਨਹੀਂ, ਜ਼ਿਆਦਾਤਰ ਇਸ ਤਰ੍ਹਾਂ ਦੀ ਗੱਲ ਜਿਹੜੀ ਹੋਈ ਆ ਉਹੀ ਕਾਰਨ ਲੱਭਣੇ ਆ, ਉਹੀ ਕਾਰਨਾਂ ਦਾ ਹੱਲ ਲੱਭਣਾ।
ਜਿਹੜੀ ਜਿਹੜੀ ਸੀਟ ਨੂੰ ਲੈ ਕੇ ਕਾਫੀ ਚਰਚਾ 'ਚ ਰਹੀ ਸ਼੍ਰੋਮਣੀ ਅਕਾਲੀ ਦਲ, ਵਿਰਸਾ ਸਿੰਘ ਵਲਟੋਹਾ ਵਾਲੀ ਸੀਟ ਨੂੰ ਲੈ ਕੇ, ਉਸ ਤੇ ਕੋਈ ਗੱਲਬਾਤ ਹੋਈ?
ਨਹੀਂ, ਸਾਰੀਆਂ ਸੀਟਾਂ ਤੇ ਹੀ ਮਤਲਬ ਆਪਣੀ ਆਪਣੀ ਸਾਰਿਆਂ ਨੇ ਰਾਜ ਕਹਾਣੀ ਸੁਣਾਈ ਆ, ਹੱਡ ਬੀਤੀ ਸੁਣਾਈ ਆ, ਤੇ ਕੁੱਲ ਜਿਹੜਾ ਹੈ ਕਾਰਨ ਕੀ ਬਣੇ, ਇਹਦੇ ਹੱਲ ਕੀ ਆ, ਇਹ ਨਿੱਜੀ ਤੌਰ ਤੇ ਮਿਲ ਕੇ ਪ੍ਰਧਾਨ ਨੂੰ ਦੱਸਣ ਦੀ ਫੈਸਲਾ ਕੀਤਾ।
ਜੀ ਜੀ, ਸ਼ੁਕਰੀਆ। ਤਾਂ ਇਸ ਵਕਤ ਅਸੀਂ ਵੱਖ-ਵੱਖ ਅਕਾਲੀ ਲੀਡਰਾਂ ਦੇ ਨਾਲ ਜਿਹੜੀ ਕਿ ਗੱਲਬਾਤ ਕੀਤੀ ਆ, ਤਾਂ ਮਤਲਬ ਇਹ ਪਤਾ ਕਰਨਾ ਇਹਨਾਂ ਦੇ ਵੀ ਹਜੇ ਕੋਈ ਹੱਥ ਨਹੀਂ ਲੱਗੀ ਗੱਲਬਾਤ ਕਿ ਕਿਉਂ ਪਾਰਟੀ ਦਾ ਜਿਹੜਾ ਕਿ ਇੰਨਾ ਹਾਸ਼ੀਏ ਤੱਕ ਗਈ ਪਾਰਟੀ, ਇੱਕ ਸੀਟ ਤੱਕ ਕਿਉਂ ਸੀਮਿਤ ਰਹਿ ਗਈ। ਤਾਂ ਇਸ ਤੋਂ ਬਾਅਦ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜਾ ਲੋਕਾਂ ਦੇ ਵਿੱਚ ਵਿਚਰਿਆ ਜਾਵੇ, ਲੋਕਾਂ ਨੂੰ ਵੀ ਪੁੱਛਿਆ ਜਾਵੇ ਕਿ ਆਖਰ ਖੇਤਰੀ ਪਾਰਟੀ ਕਹਾਉਂਦੀ ਅਕਾਲੀ ਦਲ ਕਿਉਂ ਇੱਕ ਸੀਟ ਤੱਕ ਸੀਮਿਤ ਰਹਿ ਗਈ। ਤੁਸੀਂ ਜੁੜੇ ਰਹਿਣਾ indoz tv ਦੇ ਨਾਲ।